ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੁਧਿਆਣੇ ਸ਼ਿਮਲਾਪੁਰੀ ਵਿੱਚ ਦੀਵਾਨ ਲਾਉਣ ਆਏ ਸੀ ਤੇ ਸਾਨੂੰ ਇਹ ਭੁਝੰਗੀ ਮਿਲਿਆ ਏ ਗੁਰਫਤਿਹ ਸਿੰਘ ਖਾਲਸਾ। ਗੁਰਫਤਿਹ ਸਿੰਘ ਖਾਲਸਾ ਹੁਣ ਇੱਕ ਕਵਿਤਾ ਤੁਹਾਡੇ ਸਾਹਮਣੇ ਪੇਸ਼ ਕਰੇਗਾ ਤੇ ਉਸ ਕਵਿਤਾ ਦੇ ਵਿੱਚ ਕੁਝ ਇਹਨੇ ਸਵਾਲ ਪੁੱਛਣੇ ਆ ਤੇ ਹੁਣ ਗੁਰਫਤਿਹ ਸਿੰਘ ਕਵਿਤਾ ਸੁਣਾਊਗਾ। ਹਾਂਜੀ।
ਮੈਂ ਹਾਂ ਛੋਟਾ ਬੱਚਾ।
ਉੱਚੀ।
ਮੈਂ ਹਾਂ ਛੋਟਾ ਬੱਚਾ, ਮੇਰੇ ਥੋੜ੍ਹੇ ਜਿਹੇ ਸਵਾਲ ਨੇ। ਸਵਾਲ ਛੋਟੇ ਛੋਟੇ ਪਰ ਬੜੇ ਹੀ ਕਮਾਲ ਨੇ। ਪਹਿਲਾ ਸਵਾਲ ਮੈਂ ਬਜ਼ੁਰਗਾਂ ਨੂੰ ਪਾਵਾਂਗਾ, ਦੋ ਚਾਰ ਲਾਈਨਾਂ ਵਿੱਚ ਸਵਾਲ ਨੂੰ ਮੁਕਾਵਾਂਗਾ। ਪੁੱਤ ਪੋਤਿਆਂ ਨੂੰ ਦੱਸੋ ਤੁਸੀਂ ਕੀ ਸਿਖਾਉਂਦੇ ਹੋ? ਉਹ ਪੁੱਤ ਪੋਤਿਆਂ ਨੂੰ ਦੱਸੋ ਤੁਸੀਂ ਕੀ ਸਿਖਾਉਂਦੇ ਹੋ? ਉਂਗਲੀ ਨਾਲ ਲਾ ਕੇ ਕਦੇ ਗੁਰੂ ਘਰ ਲਿਆਉਂਦੇ ਹੋ? ਗੁਰੂ ਗ੍ਰੰਥ ਸਾਹਿਬ ਵਿੱਚ ਦੱਸੋ ਕਿੰਨੇ ਰਾਗ ਨੇ? ਉਹ ਗੁਰੂ ਗ੍ਰੰਥ ਸਾਹਿਬ ਵਿੱਚ ਦੱਸੋ ਕਿੰਨੇ ਰਾਗ ਨੇ? ਦਸਾਂ ਗੁਰੂਆਂ ਦੇ ਨਾਮ ਕਿੰਨਿਆਂ ਨੂੰ ਯਾਦ ਨੇ? ਜੇ ਆਉਂਦਾ ਨਹੀਂ ਜਵਾਬ ਤਾਂ ਰੁੱਸ ਕੇ ਨਾ ਬਹਿਣਾ ਜੀ। ਕਵਿਤਾ ਤੋਂ ਬਾਅਦ ਮੇਰੇ ਤੋਂ ਪੁੱਛ ਲੈਣਾ ਜੀ। ਦਾਦਾ ਦਾਦੀ ਤਾਈਂ ਹੁਣ ਪੁੱਛਣੇ ਸਵਾਲ ਨੇ। ਤੁਹਾਡੇ ਪੋਤਿਆਂ ਦੇ ਸਿਰਾਂ ਉੱਤੋਂ ਕੱਟੇ ਕਾਹਤੋਂ ਵਾਲ ਨੇ? ਕਬਰਾਂ ਦੇ ਉੱਤੇ ਤੁਸੀਂ ਜੋਤਾਂ ਕਿਉਂ ਜਗਾਈਆਂ ਨੇ? ਉਹ ਕਬਰਾਂ ਦੇ ਉੱਤੇ ਤੁਸੀਂ ਜੋਤਾਂ ਕਿਉਂ ਜਗਾਈਆਂ ਨੇ? ਅੰਮ੍ਰਿਤ ਛਕ ਕੇ ਵੀ ਬਾਲੀਆਂ ਕਿਉਂ ਪਾਈਆਂ ਨੇ? ਗੱਲਾਂ ਮੇਰੀਆਂ ਦਾ ਤੁਸੀਂ ਬੁਰਾ ਨਾ ਮਨਾਉਣਾ ਜੀ। ਮਾਂ ਗੁਜਰੀ ਦੇ ਵਾਂਗੂ ਪੋਤੇ ਸਮਝਾਉਣਾ ਜੀ। ਦਾਦੀਆਂ ਤੋਂ ਬਾਅਦ ਹੁਣ ਵਾਰੀ ਆਈ ਮਾਵਾਂ ਦੀ। ਪੁੱਤਰਾਂ ਦੇ ਸਿਰਾਂ ਉੱਤੋਂ ਠੰਡੜੀਆਂ ਛਾਵਾਂ ਦੀ। ਤੁਸੀਂ ਦੱਸੋ ਮੂੰਹ ਤੋਂ ਭਰਵੱਟੇ ਕਿਉਂ ਮੁਨਾਏ ਨੇ? ਉਹ ਤੁਸੀਂ ਦੱਸੋ ਮੂੰਹ ਤੋਂ ਭਰਵੱਟੇ ਕਿਉਂ ਮੁਨਾਏ ਨੇ? ਵਿੱਚੋਂ ਵਿੱਚੋਂ ਕਈਆਂ ਨੇ ਤਾਂ ਵਾਲ ਵੀ ਕਟਾਏ ਨੇ। ਛੋਟੇ ਬੱਚੇ ਤੁਹਾਡੇ ਕੋਲੋਂ ਸਿੱਖਿਆ ਕੀ ਲੈਣਗੇ? ਉਹ ਛੋਟੇ ਬੱਚੇ ਤੁਹਾਡੇ ਕੋਲੋਂ ਸਿੱਖਿਆ ਕੀ ਲੈਣਗੇ? ਤੁਹਾਡੇ ਵੱਲ ਵੇਖ ਕੇ ਉਹ ਵੀ ਨਾਈ ਅੱਗੇ ਬਹਿਣਗੇ। ਅਗਲੇ ਸਵਾਲਾਂ ਦੇ ਲਈ ਦੱਸੋ ਸਾਰੇ ਰੈਡੀ ਨੇ? ਇਹ ਸਵਾਲ ਉਹਨਾਂ ਲਈ ਜੋ ਬੱਚਿਆਂ ਦੇ ਡੈਡੀ ਨੇ। ਸਿਰ ਉੱਤੇ ਪੱਗ ਬੰਨ੍ਹ ਦਾੜ੍ਹੀ ਕਿਉਂ ਮੁਨਾਈ ਜੇ? ਉਹ ਸਿਰ ਉੱਤੇ ਪੱਗ ਬੰਨ੍ਹ ਦਾੜ੍ਹੀ ਕਿਉਂ ਮੁਨਾਈ ਜੇ? ਦਾੜ੍ਹੀ ਕਿਉਂ ਮੁਨਾਈ ਜੇ? ਸਿੱਖ ਤੁਸੀਂ ਹੈ ਨੀ, ਦੱਸੋ ਤੁਰਕ ਕੇ ਕਿਉਂ ਸਾਈ ਜੇ? ਮਾਂ ਨਾਲੋਂ ਵੱਧ ਬੱਚੇ ਬਾਪ ਤੋਂ ਨੇ ਡਰਦੇ। ਉਹ ਮਾਂ ਨਾਲੋਂ ਵੱਧ ਬੱਚੇ ਬਾਪ ਤੋਂ ਨੇ ਡਰਦੇ।
ਦੱਸੋ ਕਿ ਤੁਹਾਡੇ ਬੱਚੇ ਨਸ਼ੇ ਕਿਉਂ ਕਰਦੇ? ਅੰਤ ਵਿੱਚ ਬਸ ਹੁਣ ਵੀਰੇ ਮੇਰੇ ਰਹਿ ਗਏ। ਚੜ੍ਹਦੀ ਜਵਾਨੀ ਵਿੱਚ ਥੱਕ ਕੇ ਜੋ ਬਹਿ ਗਏ। ਤੁਹਾਡੇ ਜਿਹੇ ਵੀਰੇ ਘਰੋਂ ਚੁੱਕ ਚੁੱਕ ਮਾਰੇ ਨੇ। ਓਹੋ। ਉਹ ਤੁਹਾਡੇ ਜਿਹੇ ਵੀਰੇ ਘਰੋਂ ਚੁੱਕ ਚੁੱਕ ਮਾਰੇ ਨੇ। ਇੰਨੀ ਛੇਤੀ ਦੱਸੋ ਤੁਸੀਂ ਮਨੋਂ ਕਿਉਂ ਸਾਰੇ ਨੇ? ਉਹਨਾਂ ਦੀ ਸ਼ਹੀਦੀ ਦਾ ਥੋੜ੍ਹਾ ਜਿਹਾ ਤੇ ਮੁੱਲ ਪਾ ਲਓ। ਸਿਰ ਉੱਤੇ ਸੋਹਣੀ ਜਿਹੀ ਦਸਤਾਰ ਨੂੰ ਸਜਾ ਲਓ। ਵਾਜਾਂ ਵਾਲੇ ਗੁਰੂ ਸਾਨੂੰ ਆਪਣਾ ਬਣਾਇਆ ਸੀ। ਪੁੱਤ ਛੱਡ ਉਹਨਾਂ ਸਾਨੂੰ ਗਲ ਨਾਲ ਲਾਇਆ ਸੀ। ਕੀਤਾ ਇਤਬਾਰ, ਵਿਸ਼ਵਾਸ ਨੂੰ ਨਾ ਤੋੜਿਓ। ਪੁੱਤਾਂ ਨੂੰ ਸਜਾ ਕੇ ਸਿੰਘ, ਪੁੱਟ ਉਹਦੇ ਮੋੜਿਓ।
ਵਾਹਿਗੁਰੂ।
ਪੁੱਤਾਂ ਨੂੰ ਸਜਾ ਕੇ ਸਿੰਘ, ਪੁੱਟ ਉਹਦੇ ਮੋੜਿਓ।
ਵਾਹਿਗੁਰੂ। ਜੈਕਾਰਾ ਲਾ ਦਿਓ।
ਖੁਸ਼ੀਆਂ ਦੇ ਜੈਕਾਰੇ ਨਿਹਾਲ ਹੋ ਜਾਵੇ। ਦੇਗ ਤੇਗ ਦੇ ਧਣੀ, ਬਚਨ ਦੇ ਬਲੀ, ਕਰਨ ਦੇ ਲਿਖਾਰੀ, ਸੁਣਨ ਦੇ ਕਾਰੀ, ਉਹਦੇ ਦੇ ਦਾਤੇ, ਬਣਦੇ ਵਿਧਾਤੇ, ਨੀਲੇ ਦੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬ ਜੀ ਦੇ ਕਮਾਲ। ਚਿੱਟੀਆਂ ਬਾਜਾਂ ਵਾਲੇ ਸਤਿਗੁਰੂ, ਰੱਖ ਲਿਓ ਬਿਰਧ ਬਾਣੇ ਦੀ ਲਾਜ। ਚਿੱਤੋ ਗਫਤੋ ਸ਼ਹੀਦੋ ਸਿੰਘੋ, ਸਰਬੱਤ ਗੁਰਦੁਆਰਾ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਜ ਦੀਆਂ ਫੌਜਾਂ ਦੇ ਮਾਣ ਕੋ ਸਤਿਗੁਰੂ, ਆਪ ਜੀ ਦਾ ਖਾਲਸਾ ਜਪੇ ਅਕਾਲ
ਹੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।